ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਮਹਾਨ ਗੁਰੂ ਸਾਹਿਬ ਜੀ ਮਹਾਨ ਗੁਰਬਾਣੀ ਦੇ ਵਿੱਚ ਵਾਰ-ਵਾਰ ਲਿਖਦੇ ਹਨ ਕਿ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ, ਸਤਿਗੁਰੂ, ਸੰਤ, ਸਾਧੂ ਹੁੰਦਾ ਹੈ। ਉਸ ਪੂਰੇ ਸਤਿਗੁਰੂ ਦੀ ਤਨ ਮਨ ਧਨ ਐਦ ਕਿਸੇ ਤਰ੍ਹਾਂ ਵੀ ਸੇਵਾ ਕਰੋ। ਛੇ ਸੌ ਚੁਤਾਲੀ ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਚਿੱਤ ਲਾ ਕੇ ਸੇਵਾ ਕਰਦੇ ਹਨ, ਉਹਨਾਂ ਦੀ ਸੇਵਾ ਹੀ ਸਭ ਤੋਂ ਸਫਲ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਏ ਸੀ ਹਉਮੈ ਵਿੱਚੋਂ ਜਾਏ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਸੇਵਾ ਕਰਦੇ ਹਨ, ਉਹਨਾਂ ਦਾ ਜੀਵਨ ਹੀ ਸਫਲ ਹੈ ਤੇ ਉਹਨਾਂ ਦੀ ਸੇਵਾ ਹੀ ਸਫਲ ਹੈ। ਉਹ ਇਨਸਾਨ ਆਪਣੇ ਮਨ ਚਿੰਦੇ ਫਲ ਪਾਉਂਦੇ ਹਨ ਤੇ ਉਹਨਾਂ ਦੇ ਅੰਦਰੋਂ ਹੌਲੀ ਹੌਲੀ ਹੰਕਾਰ ਵੀ ਖਤਮ ਹੋ ਜਾਂਦਾ ਹੈ। ਮਨ ਚਿੰਦਿਆ ਫਲ ਪਾਏ ਸੀ ਹਉਮੈ ਵਿੱਚੋਂ ਜਾਏ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਅਸੀਂ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦੀ ਸੇਵਾ ਕੀਤੀ ਹੈ? ਜੇਕਰ ਨਹੀਂ ਕੀਤੀ ਤਾਂ ਅਸੀਂ ਕਿਵੇਂ ਕਹਿੰਦੇ ਹਾਂ ਕਿ ਅਸੀਂ ਆਪਣੇ ਗੁਰੂਆਂ ਦੇ ਹੁਕਮਾਂ ਨੂੰ ਮੰਨਦੇ ਹਾਂ? ਤੇਰਾਂ ਸੌ ਤਿਹੱਤਰ ਅੰਗ ਤੇ ਸੰਤ ਕਬੀਰ ਜੀ ਲਿਖਦੇ ਹਨ, ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਤੇਰਾਂ ਸੌ ਤਿਹੱਤਰ ਅੰਗ ਤੇ ਸੰਤ ਕਬੀਰ ਜੀ ਲਿਖਦੇ ਹਨ ਕਿ ਹੇ ਇਨਸਾਨ, ਸੇਵਾ ਦੋ ਚੀਜ਼ਾਂ ਦੀ ਹੀ ਸਭ ਤੋਂ ਭਲੀ ਹੈ। ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸੰਤ ਕਬੀਰ ਜੀ ਕਹਿੰਦੇ ਹਨ ਕਿ ਸੇਵਾ ਦੋ ਚੀਜ਼ਾਂ ਦੀ ਹੀ ਸਭ ਤੋਂ ਭਲੀ ਹੈ, ਸਭ ਤੋਂ ਚੰਗੀ ਹੈ। ਇੱਕ ਪੂਰਨ ਸੰਤ ਦੀ ਸੇਵਾ, ਇੱਕ ਪੂਰਨ ਸੰਤ ਦੀ ਸੇਵਾ ਤੇ ਉਸ ਪੂਰਨ ਸੰਤ ਤੋਂ ਈਸ਼ਵਰ ਦਾ ਨਾਮ ਪ੍ਰਾਪਤ ਕਰਕੇ ਉਸ ਨਾਮ ਦਾ ਸਿਮਰਨ ਕਰਨਾ ਹੀ ਉਸ ਈਸ਼ਵਰ ਦੀ ਸੇਵਾ ਹੈ। ਸੰਤ ਕਬੀਰ ਜੀ ਕਹਿੰਦੇ ਹਨ ਕਿ ਇੱਕ ਪੂਰਨ ਸੰਤ ਦੀ ਸੇਵਾ ਤੇ ਉਸ ਪੂਰਨ ਸੰਤ ਤੋਂ ਈਸ਼ਵਰ ਦਾ ਨਾਮ ਪ੍ਰਾਪਤ ਕਰਕੇ ਉਸ ਨਾਮ ਦਾ ਸਿਮਰਨ ਕਰਨਾ ਹੀ ਈਸ਼ਵਰ ਦੀ ਸੇਵਾ ਹੈ। ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ।
ਸਾਡੇ ਮਹਾਂਪੁਰਸ਼ ਗੁਰੂ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦੇ ਨਾਮ ਦੇ ਨਾਲ ਸਾਡੀ ਮੁਕਤੀ ਹੁੰਦੀ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਈਸ਼ਵਰ ਦੇ ਨਾਮ ਦੇ ਨਾਲ ਸਾਡੀ ਮੁਕਤੀ ਹੁੰਦੀ ਹੈ ਤੇ ਉਹ ਨਾਮ ਸਾਨੂੰ ਇੱਕ ਪੂਰਾ ਸੰਤ ਹੀ ਜਪਾਉਂਦਾ ਹੈ। ਸੰਤ ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸੰਤ ਕਬੀਰ ਜੀ ਕਹਿੰਦੇ ਹਨ ਕਿ ਈਸ਼ਵਰ ਦੇ ਨਾਮ ਦੇ ਨਾਲ ਹੀ ਸਾਡੀ ਮੁਕਤੀ ਹੁੰਦੀ ਹੈ ਤੇ ਉਹ ਨਾਮ ਇੱਕ ਪੂਰੇ ਸੰਤ ਦੀ ਸੰਗਤ ਕਰਕੇ ਹੀ ਜਪਿਆ ਜਾਂਦਾ ਹੈ। ਇੱਕ ਪੂਰੇ ਸੰਗਤ ਦੀ ਪੂਰੇ ਸੰਤ ਦੀ ਇੱਕ ਪੂਰੇ ਸੰਤ ਦੀ ਸੰਗਤ ਕੀਤੇ ਤੋਂ ਬਿਨਾਂ ਈਸ਼ਵਰ ਦਾ ਨਾਮ ਕਦੇ ਵੀ ਨਹੀਂ ਜਪਿਆ ਜਾਂਦਾ ਹੈ। ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਕਰੂੰ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਕਰੂੰ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਈਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਕੀਰਤਨ ਸੋਹਲੇ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮੇਰੇ ਮਿੱਤਰੋ, ਕਿ ਹੇ ਮੇਰੇ ਮਿੱਤਰੋ, ਹੇ ਮੇਰੇ ਪਿਆਰਿਓ, ਤੁਸੀਂ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਕੰਨ ਲਾ ਕੇ ਸੁਣੋ। ਤੁਹਾਨੂੰ ਇਹ ਜੋ ਮਨੁੱਖਾ ਜਨਮ ਮਿਲਿਆ ਹੈ, ਇਹ ਇੱਕ ਪੂਰੇ ਸੰਤਾਂ ਦੀ ਸੇਵਾ ਕਰਨ ਦਾ ਵੇਲਾ ਹੈ। ਇਹ ਇੱਕ ਪੂਰੇ ਸੰਤ ਦੀ ਇਹ ਇੱਕ ਪੂਰੇ ਸੰਤਾਂ ਦੀ ਸੇਵਾ ਕਰਨ ਦਾ ਵੇਲਾ ਹੈ। ਤੁਸੀਂ ਇਸ ਮਹਾਨ ਦੁਰਲੱਭ ਮਨੁੱਖਾ ਜੀਵਨ ਨੂੰ ਪ੍ਰਾਪਤ ਕਰਕੇ ਇੱਕ ਪੂਰੇ ਸੰਤ ਦੀ ਸੇਵਾ ਕਰੋ ਤੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰੋ। ਕਰੂੰ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਬੇ ਹੇ ਮੇਰੇ ਮਿੱਤਰ ਪਿਆਰਿਓ, ਮੈਂ ਤੁਹਾਨੂੰ ਇਹ ਗੱਲ ਕਹਿੰਦਾ ਹਾਂ ਕਿ ਤੁਸੀਂ ਇੱਕ ਪੂਰਨ ਸੰਤ ਕਿ ਤੁਸੀਂ ਇੱਕ ਪੂਰਨ ਸੰਤ ਦੀ ਸੇਵਾ ਕਰੋ। ਇਹ ਸਮਾਂ ਤੁਹਾਡਾ ਇਹ ਸਮਾਂ ਤੁਹਾਡਾ ਇੱਕ ਪੂਰੇ ਸੰਤ ਦੀ ਸੇਵਾ ਕਰਨ ਦਾ ਹੈ। ਇਹ ਸਮਾਂ ਤੁਹਾਡਾ ਇੱਕ ਪੂਰੇ ਸੰਤ ਦੀ ਸੇਵਾ ਕਰਨ ਦਾ ਹੈ। ਇੱਕ ਪੂਰਾ ਸੰਤ ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਡੇ ਘਟ ਦੇ ਅੰਦਰ ਸਾਨੂੰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਕਰੂੰ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਇਹਾਂ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰੇ ਸੰਤ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਕੇ ਉਸ ਈਸ਼ਵਰ ਦੇ ਨਾਮ ਦਾ ਲਾਹਾ ਖੱਟੋ, ਜਿਸ ਕਰਕੇ ਤੁਹਾਡਾ ਅੱਗੇ ਵਸਣਾ ਸੌਖਾ ਹੋ ਜਾਵੇ, ਜਿਸ ਕਰਕੇ ਤੁਹਾਨੂੰ ਅੱਗੇ ਵਸਣਾ ਸੌਖਾ ਹੋ ਜਾਵੇ। ਅੱਗੇ ਸਾਡੇ ਗੁਰੂ ਸਾਹਿਬ ਜੀ ਦਸ ਸੌ ਉਣਹੱਤਰ ਅੰਗ ਤੇ ਦਸ ਸੌ ਉਣਹੱਤਰ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਸਤਿਗੁਰੂ ਹੈ ਗਿਆਨ, ਸਤਿਗੁਰੂ ਹੈ ਪੂਜਾ, ਬਿਨ ਸਤਿਗੁਰੂ ਸੇਵੀਏ ਅਵਰ ਨਾ ਦੂਜਾ। ਸਤਿਗੁਰੂ ਹੈ ਗਿਆਨ, ਸਤਿਗੁਰੂ ਹੈ ਪੂਜਾ, ਬਿਨ ਸਤਿਗੁਰੂ ਸੇਵੀਏ ਅਵਰ ਨਾ ਦੂਜਾ। ਦਸ ਸੌ ਉਣਹੱਤਰ ਅੰਗ ਤੇ ਗੁਰਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਗਿਆਨ ਦਾ ਭਰਿਆ ਹੋਇਆ ਇੱਕ ਬਹੁਤ ਹੀ ਵੱਡਾ ਸਾਗਰ ਹੁੰਦਾ ਹੈ। ਉਸ ਦੀ ਪੂਜਾ ਕਰੋ, ਉਸ ਦੀ ਪੂਜਾ ਕਰੋ ਤੇ ਉਸ ਦੀ ਸੇਵਾ ਕਰੋ। ਬਿਨ ਸਤਿਗੁਰੂ ਸੇਵੀਏ ਅਵਰ ਨਾ ਦੂਜਾ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਸ ਦੀ ਹੀ ਸੇਵਾ ਕਰੋ। ਉਸ ਤੋਂ ਬਿਨਾਂ ਹੋਰ ਕਿਸੇ ਵੀ ਕੱਚਿਆਂ ਪਿੱਲਿਆਂ ਦੀ ਅਸੀਂ ਸੇਵਾ ਨਹੀਂ ਕਰਨੀ ਹੈ। ਇੱਕ ਸੌ ਸੋਲਾਂ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸਤਿਗੁਰੂ ਸੇਵੇ ਤਾਂ ਸਭ ਕੁਛ ਪਾਏ, ਸਤਿਗੁਰੂ ਸੇਵੇ ਤਾਂ ਸਭ ਕਿਛ ਪਾਏ, ਜਿਹੀ ਮਨਸਾ ਕਰ ਲਾਗੇ ਤੇਹਾ ਫਲ ਪਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੇਕਰ ਅਸੀਂ ਇੱਕ ਪੂਰੇ ਸਤਿਗੁਰੂ ਦੀ ਸੇਵਾ ਕਰਦੇ ਹਾਂ ਤਾਂ ਸਾਨੂੰ ਸਭ ਕੁਛ ਹੀ ਮਿਲ ਜਾਂਦਾ ਹੈ। ਜਿਹੀ ਮਨਸਾ ਕਰ ਲਾਗੇ ਤੇਹਾ ਫਲ ਪਾਏ। ਜਿਹੋ ਜਿਹੀ ਸਾਡੇ ਮਨ ਦੇ ਵਿੱਚ ਜਿਹੋ ਜਿਹੀ ਮਨਸਾ ਲੈ ਕੇ ਅਸੀਂ ਉਸ ਪੂਰੇ ਗੁਰੂ ਦੇ ਦਰਬਾਰ ਤੇ ਜਾਂਦੇ ਹਾਂ, ਉਸ ਪੂਰੇ ਗੁਰੂ ਦੀ ਸੰਗਤ ਕਰਦੇ ਹਾਂ, ਸਾਨੂੰ ਉਹੋ ਜਿਹਾ ਹੀ ਫਲ ਮਿਲ ਜਾਂਦਾ ਹੈ। ਸਤਿਗੁਰੂ ਦਾਤਾ ਸਭਨਾ ਵਥ ਕਾ ਪੂਰੇ ਭਾਗ ਮਿਲਾਵਣਿਆ। ਸਤਿਗੁਰੂ ਦਾਤਾ ਸਭਨਾ ਵਥ ਕਾ ਪੂਰੇ ਭਾਗ ਮਿਲਾਵਣਿਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਜੋ ਪੂਰਾ ਸਤਿਗੁਰੂ ਹੁੰਦਾ ਹੈ, ਉਹ ਦਾਤਿਆਂ ਦਾ ਵੀ ਦਾਤਾ ਹੁੰਦਾ ਹੈ ਤੇ ਉਹ ਸਾਰੇ ਪਦਾਰਥਾਂ ਦਾ ਹੀ ਸਤਿਗੁਰੂ ਦਾਤਾ ਸਭਨਾ ਵਥ ਕਾ ਪੂਰੇ ਭਾਗ ਮਿਲਾਵਣੇ ਮਿਲਾਵਣਿਆ। ਤੇ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਨੂੰ ਸਭ ਕੁਛ ਹੀ ਦੇਣ ਵਾਲਾ ਹੁੰਦਾ ਹੈ ਤੇ ਉਹ ਪੂਰਾ ਸਤਿਗੁਰੂ ਸਾਨੂੰ ਬਹੁਤ ਹੀ ਚੰਗੇ ਭਾਗਾਂ ਦੇ ਨਾਲ ਮਿਲਦਾ ਹੈ। ਸਤਿਗੁਰੂ ਦਾਤਾ ਸਭਨਾ ਵਥ ਕਾ ਪੂਰੇ ਭਾਗ ਮਿਲਾਵਣਿਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਦਾਤਿਆਂ ਦਾ ਵੀ ਦਾਤਾ ਹੁੰਦਾ ਹੈ। ਉਸ ਦੇ ਕੋਲ ਇਸ ਦੁਨੀਆ ਦੀਆਂ ਸਾਰੀਆਂ ਹੀ ਵਸਤੂਆਂ ਹੁੰਦੀਆਂ ਹਨ ਤੇ ਉਹ ਸਾਨੂੰ ਬਹੁਤ ਹੀ ਚੰਗੇ ਭਾਗਾਂ ਦੇ ਨਾਲ ਤੇ ਉਹ ਪੂਰਾ ਸਤਿਗੁਰੂ ਸਾਨੂੰ ਬਹੁਤ ਹੀ ਚੰਗੇ ਭਾਗਾਂ ਦੇ ਨਾਲ ਹੀ ਮਿਲਦਾ ਹੈ। ਅੱਗੇ ਬੱਤੀ ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਭਾਈ ਰੇ ਭਾਈ ਰੇ ਭਗਤੀ ਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ ਬਿਰਥਾ ਜਨਮ ਗਵਾਇਆ।
ਭਾਈ ਰੇ ਭਗਤੀ ਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਇੱਕ ਪੂਰਾ ਗੁਰੂ ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਭਾਈ ਰੇ ਭਗਤੀ ਹੀਣ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜੇਕਰ ਤੂੰ ਮਨੁੱਖਾ ਜਨਮ, ਜੇਕਰ ਤੂੰ ਬਹੁਤ ਹੀ ਦੁਰਲੱਭ ਮਨੁੱਖਾ ਜੀਵਨ ਪ੍ਰਾਪਤ ਕਰਕੇ ਉਸ ਈਸ਼ਵਰ ਦੀ ਭਗਤੀ ਨਹੀਂ ਕੀਤੀ, ਤਾਂ ਤੇਰਾ ਇਸ ਦੁਨੀਆ ਦੇ ਵਿੱਚ ਤਾਂ ਤੇਰਾ ਇਸ ਦੁਨੀਆ ਦੇ ਵਿੱਚ ਆਉਣ ਦਾ ਕੀ ਫਾਇਦਾ ਹੈ? ਭਾਵ ਤੈਨੂੰ ਕੋਈ ਵੀ ਫਾਇਦਾ ਨਹੀਂ ਹੈ। ਭਾਈ ਰੇ ਭਗਤੀਹੀਣ ਕਾਹੇ ਜਗ ਆਇਆ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜੇਕਰ ਤੂੰ ਇਹ ਬਹੁਤ ਹੀ ਦੁਰਲੱਭ ਮਨੁੱਖਾ ਜੀਵਨ ਪ੍ਰਾਪਤ ਕਰਕੇ ਉਸ ਈਸ਼ਵਰ ਦੀ ਭਗਤੀ ਨਹੀਂ ਕੀਤੀ, ਉਸ ਦਾ ਨਾਮ ਨਹੀਂ ਜਪਿਆ, ਤਾਂ ਤੇਰਾ ਇਸ ਦੁਨੀਆ ਦੇ ਵਿੱਚ ਆਉਣ ਦਾ ਕੀ ਫਾਇਦਾ ਹੈ? ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਜੇਕਰ ਤੂੰ ਇੱਕ ਪੂਰੇ ਗੁਰੂ ਦੀ ਸੇਵਾ ਨਹੀਂ ਕੀਤੀ, ਤਾਂ ਤੇਰਾ ਸਾਰਾ ਜਨਮ ਹੀ ਬੇਅਰਥ ਜਾ ਰਿਹਾ ਹੈ। ਇੱਕ ਸੌ ਇਕਾਹਠ ਅੰਕ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰੂ ਸੇਵੇ ਸੇ ਮਹਾਪੁਰਖ ਸੰਸਾਰੇ, ਸਤਿਗੁਰੂ ਸੇਵੇ ਸੇ ਮਹਾਪੁਰਖ ਸੰਸਾਰੇ, ਸ ਆਪ ਉਧਰੇ ਆਪ ਉਧਰੇ ਸਗਲ ਕੁਲ ਨਿਸਤਾਰੇ। ਸਤਿਗੁਰੂ ਸੇਵੇ ਸੇ ਮਹਾ ਮਹਾਪੁਰਖ ਸੰਸਾਰੇ, ਆਪ ਉਧਰੇ ਸਗਲ ਕੁਲ ਨਿਸਤਾਰੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਪੂਰੇ ਸਤਿਗੁਰੂ ਦੀ ਸੇਵਾ ਕਰਦੇ ਹਨ, ਉਹ ਪੁਰਖ ਹੀ ਸਭ ਤੋਂ ਮਹਾਨ ਹੁੰਦੇ ਹਨ। ਉਹ ਆਪ ਤਾਂ ਤਰਦੇ ਹੀ ਹਨ, ਉਹ ਆਪ ਤਾਂ ਤਰਦੇ ਹੀ ਹਨ ਤੇ ਉਹ ਆਪਣੀ ਸਾਰੀ ਕੁੱਲ ਵੀ ਤਾਰ ਲੈਂਦੇ ਹਨ। ਅੱਗੇ ਸਾਡੇ ਗੁਰੂ ਸਾਹਿਬ ਜੀ ਛੇ ਸੌ ਅਠੱਤੀ ਅੰਗ ਤੇ ਛੇ ਸੌ ਅਠੱਤੀ ਅੰਗ ਤੇ ਤੀਜੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਜੋ ਸਤਿਗੁਰੂ ਸੇਵਣ ਆਪਣਾ ਭਾਈ, ਤਿਨ ਕੇ ਹਉ ਲਾਗੂ ਪਾਏ, ਜਨਮ ਸਵਾਰੀ ਆਪਣਾ ਭਾਈ, ਕੁੱਲ ਭੀ ਲਈ ਬਖਸ਼ਾਏ। ਜੋ ਸਤਿਗੁਰੂ ਸੇਵਣ ਆਪਣਾ ਭਾਈ, ਤਿਨ ਕੇ ਹਉ ਲਾਗੂ ਪਾਏ, ਜਨਮ ਸਵਾਰੀ ਆਪਣਾ ਭਾਈ, ਕੁੱਲ ਭੀ ਲਈ ਬਖਸ਼ਾਏ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਕਿ ਜੋ ਇੱਕ ਪੂਰੇ ਸਤਿਗੁਰੂ ਦੀ ਸੇਵਾ ਕਰਦੇ ਹਨ, ਅਸੀਂ ਉਹਨਾਂ ਦੇ ਚਰਨਾਂ ਦੇ ਨਾਲ ਲੱਗਦੇ ਹਾਂ। ਜੋ ਸਤਿਗੁਰੂ ਸੇਵਨ ਆਪਣਾ ਭਾਈ, ਤਿੰਨ ਕੋ ਤਿੰਨ ਕੇ ਹੋ ਲਾਗੂ ਪਾਏ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਇਨਸਾਨ ਇੱਕ ਪੂਰੇ ਸਤਿਗੁਰੂ ਦੀ ਸੇਵਾ ਕਰਦੇ ਹਨ, ਅਸੀਂ ਉਹਨਾਂ ਦੇ ਚਰਨਾਂ ਦੇ ਨਾਲ ਲੱਗਦੇ ਹਾਂ। ਜਨਮ ਸਵਾਰੀ ਆਪਣਾ ਭਾਈ, ਕੁੱਲ ਭੀ ਲਈ ਬਖਸ਼ਾਏ। ਉਹ ਇਨਸਾਨ ਆਪਣਾ ਜਨਮ ਤਾਂ ਸਵਾਰਦੇ ਹੀ ਹਨ, ਉਹ ਆਪਣੀ ਸਾਰੀ ਕੁੱਲ ਵੀ ਤਾਰ ਲੈਂਦੇ ਹਨ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਲਿਖਦੇ ਹਨ, ਸਾਧੂ ਕੇ ਸੰਗ, ਸਾਧੂ ਕੇ ਸੰਗ ਸਭ ਕੁੱਲ ਉਧਾਰੇ, ਸਾਧੂ ਕੇ ਸੰਗ ਸਭ ਕੁੱਲ ਉਧਾਰੇ, ਸਾਧੂ ਕੇ ਸੰਗ ਸੱਜਣ ਮੀਤ ਕੁਟੰਬ ਨਿਸਤਾਰੇ। ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਅਸੀਂ ਆਪਣੀ ਸਾਰੀ ਕੁੱਲ ਹੀ ਤਾਰ ਲੈਂਦੇ ਹਾਂ। ਕਿ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਅਸੀਂ ਆਪਣੀ ਸਾਰੀ ਕੁੱਲ ਹੀ ਤਾਰ ਲੱਗ ਤਾਰ ਲੈਂਦੇ ਹਾਂ। ਸਾਧੂ ਕੇ ਸੰਗ ਸੱਜਣ ਮੀਤ ਕੁਟੰਬ ਨਿਸਤਾਰੇ। ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਸਾਡੇ ਸੱਜਣ ਮਿੱਤਰ ਤੇ ਸਾਡਾ ਸਾਰਾ ਹੀ ਕੁਟੰਬ ਸਦਾ ਵਾਸਤੇ ਹੀ ਤਰ ਜਾਂਦਾ ਹੈ। ਛੇ ਇੱਕ ਸੌ ਛਿਆਹਠ ਅੰਗ ਤੇ ਚੌਥੇ ਪਾਤਸ਼ਾਹ ਜੀ ਲਿਖਦੇ ਹਨ, ਜੋ ਗੁਰ ਕੀ ਜਨ ਸੇਵਾ ਕਰੇ, ਜੋ ਗੁਰ ਕੀ ਜਨ ਸੇਵਾ ਕਰੇ ਸੋ ਘਰ ਕੇ ਕੰਮ ਹਰ ਲਾਇਆ। ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਇਨਸਾਨ ਇੱਕ ਪੂਰੇ ਗੁਰੂ ਦੀ ਸੇਵਾ ਕਰਦੇ ਹਨ, ਉਹ ਉਹੀ ਆਪਣਾ ਅਸਲੀ ਘਰ ਦਾ ਕੰਮ ਕਰਦੇ ਹਨ। ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਇੱਕ ਪੂਰੇ ਗੁਰੂ ਦੀ ਸੇਵਾ ਕਰਦੇ ਹਨ, ਉਹੀ ਆਪਣਾ ਉਹੀ ਅਸਲੀ ਆਪਣਾ ਘਰ ਦਾ ਕੰਮ ਕਰਦੇ ਹਨ। ਜੋ ਗੁਰ ਕੀ ਜਨ ਸੇਵਾ ਕਰੇ ਸੋ ਘਰ ਕੇ ਕੰਮ ਹਰ ਲਾਇਆ। ਤਿੰਨ ਸੌ ਅੱਠ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਕੋਈ ਸਿੱਖ ਸੇਵਾ ਕਰੇ ਸਤਿਗੁਰੂ ਕੀ, ਕੋਈ ਸਿੱਖ ਸੇਵਾ ਕਰੇ ਸਤਿਗੁਰੂ ਕੀ, ਤਿਸ ਕਾਰਜ ਸਭ ਸਵਾਰੇ, ਜੋ ਇੱਛੇ ਸੋ ਫਲ ਪਾਏਸੀ, ਪੁੱਤ ਧਨ ਖੜ ਮੇਲੇ ਹਰ ਨਿਸਤਾਰੇ। ਕੋਈ ਸਿੱਖ ਸੇਵਾ ਕਰੇ ਸਤਿਗੁਰੂ ਕੀ, ਤਿਸ ਕਾਰਜ ਸਭ ਸਵਾਰੇ, ਜੋ ਇੱਛੇ ਸੋ ਫਲ ਪਾਏਸੀ, ਪੁੱਤ ਧਨ ਲਖਮੀ ਖੜ ਮੇਲੇ ਹਰ ਨਿਸਤਾਰੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੇ ਕੋਈ ਗੁਰੂ ਦਾ ਸਿੱਖ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਤਨ ਮਨ ਧਨ ਐਦ ਕਿਸੇ ਤਰ੍ਹਾਂ ਵੀ ਸੇਵਾ ਕਰਦਾ ਹੈ, ਉਸ ਦੇ ਸਾਰੇ ਕਾਰਜ ਹੀ ਸੌਰ ਜਾਂਦੇ ਹਨ, ਭਾਵ ਉਸ ਦੇ ਸਾਰੇ ਕਾਰਜ ਹੀ ਸਿੱਧ ਹੁੰਦੇ ਹਨ। ਜੋ ਇੱਛੇ ਸੋ ਫਲ ਪਾਏਸੀ, ਪੁੱਤ ਧਨ ਲਖਮੀ ਖੜ ਮੇਲੇ ਹਰ ਨਿਸਤਾਰੇ। ਉਸ ਇਨਸਾਨ ਦੇ ਮਨ ਦੇ ਵਿੱਚ ਜੋ ਫਲ ਹੁੰਦੇ ਹਨ, ਉਹ ਸਾਰੇ ਹੀ ਉਸ ਨੂੰ ਉਸ ਦੇ ਪੂਰੇ ਹੁੰਦੇ ਹਨ ਤੇ ਉਹ ਇਨਸਾਨ ਆਪਣਾ ਪੁੱਤ ਧਨ ਇਸਤਰੀ ਭਾਵ ਆਪਣਾ ਸਾਰਾ ਹੀ ਕੁਟੰਬ ਤਾਰ ਲੈਂਦਾ ਹੈ।
ਅੱਗੇ ਇਕਵੰਜਾ ਅੰਗ ਤੇ ਗੁਰਬਾਣੀ ਦੇ ਵਿੱਚ ਇਕਵੰਜਾ ਅੰਗ ਤੇ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਸੰਚ ਹਰ ਧਨ ਪੂਜ ਸਤਿਗੁਰੂ ਛੋੜ ਸਭ ਵਿਕਾਰ। ਸੰਚ ਤੋਂ ਭਾਵ ਹੁੰਦਾ ਹੈ ਈਸ਼ਵਰ ਦੇ ਨਾਮ ਧਨ ਨੂੰ ਇਕੱਠਾ ਕਰਨਾ। ਸੰਚ ਹਰ ਧਨ ਪੂਜ ਸਤਿਗੁਰੂ ਛੋੜ ਸਭ ਵਿਕਾਰ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਨਾਮ ਪ੍ਰਾਪਤ ਕਰਕੇ ਉਸ ਨਾਮ ਦਾ ਧਨ ਇਕੱਠਾ ਕਰ ਤੇ ਤੂੰ ਉਸ ਪੂਰੇ ਸਤਿਗੁਰੂ ਦੀ ਸੇਵਾ ਕਰ ਤੇ ਤੂੰ ਆਪਣੇ ਸਭ ਤਰ੍ਹਾਂ ਦੇ ਵਿਕਾਰਾਂ ਨੂੰ ਛੱਡ ਦੇ। ਸੰਚ ਹਰ ਧਨ ਪੂਜ ਸਤਿਗੁਰੂ ਛੋੜ ਸਭ ਵਿਕਾਰ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਸੱਚਾ ਨਾਮ ਪ੍ਰਾਪਤ ਕਰਕੇ ਉਸ ਨਾਮ ਦਾ ਧਨ ਇਕੱਠਾ ਕਰ, ਤੂੰ ਉਸ ਪੂਰੇ ਸਤਿਗੁਰੂ ਦੀ ਪੂਜਾ ਕਰ ਤੇ ਤੂੰ ਆਪਣੇ ਸਭ ਤਰ੍ਹਾਂ ਦੇ ਵਿਕਾਰਾਂ ਨੂੰ ਛੱਡ ਦੇ। ਜਿਨ ਤੂੰ ਸਾਜ ਸਵਾਰਿਆ ਹਰ ਸਿਮਰ ਹੋਏ ਆਧਾਰ। ਜਿਸ ਈਸ਼ਵਰ ਨੇ ਤੈਨੂੰ ਇਹ ਬਹੁਤ ਹੀ ਦੁਰਲੱਭ ਮਨੁੱਖਾ ਸਰੀਰ ਦਿੱਤਾ ਹੈ, ਉਸ ਈਸ਼ਵਰ ਦੇ ਨਾਮ ਦਾ ਤੂੰ ਹਰ ਕੰਮ ਕਰਦੇ ਹੋਏ ਹੀ ਸਿਮਰਨ ਕਰ, ਉਸ ਨਾਮ ਦੇ ਨਾਲ ਹੀ ਤੇਰਾ ਆਧਾਰ ਹੋਣਾ ਹੈ। ਜਿਨ ਤੂੰ ਸਾਜ ਸਵਾਰਿਆ ਹਰ ਸਿਮਰ ਹੋਏ ਆਧਾਰ। ਪਉ ਸੰਤ ਸਰਨੀ ਪਉ ਸੰਤ ਸਰਨੀ ਲਾਗ ਚਰਨੀ ਮਿਟੇ ਦੂਖ ਸੰਤਾਪ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਇੱਕ ਪੂਰੇ ਸੰਤਾਂ ਦੀ ਸੰਗਤ ਕਰ, ਉਹਨਾਂ ਦੇ ਚਰਨਾਂ ਦੇ ਨਾਲ ਲੱਗ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਇੱਕ ਪੂਰੇ ਸੰਤਾਂ ਦੀ ਸੰਗਤ ਕਰ, ਉਹਨਾਂ ਦੇ ਚਰਨਾਂ ਦੇ ਨਾਲ ਲੱਗ, ਤੇਰਾ ਜੋ ਚੁਰਾਸੀ ਲੱਖ ਜੂਨਾਂ ਦਾ ਦੁੱਖ ਹੈ ਉਹ ਸਦਾ ਵਾਸਤੇ ਹੀ ਖਤਮ ਹੋ ਜਾਵੇਗਾ। ਪਉ ਪਉ ਸੰਤ ਸਰਨੀ ਲਾਗ ਚਰਨੀ ਮਿਟੇ ਦੁੱਖ ਸੰਤਾਪ। ਸਤ ਸੰਤੋਖ ਦਇਆ ਕਮਾਵੇ ਇਹ ਕਰਨੀ ਸਾਰ। ਕਿ ਹੇ ਇਨਸਾਨ, ਤੂੰ ਇੱਕ ਪੂਰੇ ਸੰਤਾਂ ਦੇ ਚਰਨਾਂ ਦੇ ਨਾਲ ਲੱਗ ਕੇ ਸਤ ਸੰਤੋਖ ਤੇ ਦਇਆ ਵਰਗੇ ਗੁਣਾਂ ਦੀ ਕਮਾਈ ਕਰ। ਅੱਗੇ ਸਾਡੇ ਗੁਰੂ ਸਾਹਿਬ ਜੀ ਤਿੰਨ ਸੌ ਵੀਹ ਅੰਗ ਤੇ ਲਿਖਦੇ ਹਨ, ਸਤਿਗੁਰੂ ਪੂਰੇ ਸੇਵੀਏ। ਤਿੰਨ ਸੌ ਵੀਹ ਅੰਗ ਤੇ ਗੁਰਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਸਤਿਗੁਰੂ ਪੂਰੇ ਸੇਵੀਏ ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਅਰਾਧੀਏ ਕਾਰਜ ਆਵੇ ਰਾਸ। ਤਿੰਨ ਸੌ ਵੀਹ ਅੰਗ ਤੇ ਗੁਰਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਲਿਖਦੇ ਹਨ, ਸਤਿਗੁਰੂ ਪੂਰੇ ਸੇਵੀਏ ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਅਰਾਧੀਏ ਕਾਰਜ ਆਵੇ ਰਾਸ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਹਨ ਕਿ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਸ ਦੀ ਤਨ ਮਨ ਧਨ ਐਦ ਕਿਸੇ ਤਰ੍ਹਾਂ ਵੀ ਸੇਵਾ ਕਰੀਏ, ਉਸ ਦੀ ਸੰਗਤ ਤੇ ਉਸ ਦੀ ਸੇਵਾ ਕਰਨ ਦੇ ਨਾਲ ਸਾਡੇ ਜੋ ਅਨੇਕਾਂ ਤਰ੍ਹਾਂ ਦੇ ਜਨਮਾਂ ਜਨਮਾਂ ਦੇ ਦੁੱਖ ਹੁੰਦੇ ਹਨ, ਉਹ ਸਦਾ ਵਾਸਤੇ ਹੀ ਖਤਮ ਹੋ ਜਾਂਦੇ ਹਨ। ਤੇ ਉਸ ਪੂਰੇ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਕੇ ਉਸ ਨਾਮ ਦਾ ਸਿਮਰਨ ਕਰੀਏ, ਇਸ ਦੇ ਨਾਲ ਹੀ ਸਾਡੇ ਸਾਰੇ ਕਾਰਜ ਰਾਸ ਹੁੰਦੇ ਹਨ। ਸਤਿਗੁਰੂ ਪੂਰੇ ਸੇਵੀਏ, ਦੁੱਖਾਂ ਕਾ ਹੋਏ ਨਾਸ, ਨਾਨਕ ਨਾਮ ਅਰਾਧੀਏ, ਕਾਰਜ ਆਵੇ ਰਾਸ। ਗਿਆਰਾਂ ਸੌ ਤਰਵੰਜਾ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਨਾਨਕ ਸੇਵ ਅਪਾਰ ਦੇਵ, ਤਟੇ ਖਟੇ ਵਰਤ ਪੂਜਾ, ਗਮਨ ਭਵਨ ਯਾਤਰਾ ਕਰਨ ਸਗਲ ਫਲ ਪੁੰਨੀ। ਗਿਆਰਾਂ ਸੌ ਤਰਵੰਜਾ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਨਾਨਕ ਸੇਵ ਅਪਾਰ ਦੇਵ, ਤਟੇ ਖਟੇ ਵਰਤ ਪੂਜਾ, ਗਮਨ ਭਵਨ ਯਾਤਰਾ ਕਰਨ ਸਗਲ ਫਲ ਪੁੰਨੀ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਜੇ ਜਦੋਂ ਅਸੀਂ ਜਦੋਂ ਅਸੀਂ ਉਸ ਪੂਰੇ ਸਤਿਗੁਰੂ ਦੀ ਤਨ ਮਨ ਧਨ ਐਦ ਕਿਸੇ ਤਰ੍ਹਾਂ ਵੀ ਸੇਵਾ ਕਰਦੇ ਹਾਂ, ਤਾਂ ਸਾਨੂੰ ਜੋ ਅਸੀਂ ਵਰਤ ਰੱਖਦੇ ਹਾਂ, ਜੋ ਅਸੀਂ ਪੂਜਾ ਕਰ ਕਿਸੇ ਤਰ੍ਹਾਂ ਦੀ ਪੂਜਾ ਕਰਦੇ ਹਾਂ, ਜੋ ਅਸੀਂ ਅਨੇਕਾਂ ਹੀ ਤੀਰਥਾਂ ਤੇ ਜਾ ਕੇ ਯਾਤਰਾ ਕਰਦੇ ਹਾਂ, ਉੱਥੇ ਉੱਥੇ ਇਸ਼ਨਾਨ ਕਰਦੇ ਹਾਂ, ਇੰਨਾਂ ਸਾਰਿਆਂ ਦਾ ਫਲ ਇੰਨਾਂ ਸਾਰਿਆਂ ਦਾ ਫਲ ਸਾਨੂੰ ਇੱਕ ਪੂਰੇ ਸਤਿਗੁਰੂ ਦੀ ਸੇਵਾ ਕਰਨ ਦੇ ਨਾਲ ਹੀ ਮਿਲ ਜਾਂਦਾ ਹੈ। ਇੰਨਾਂ ਸਾਰਿਆਂ ਦਾ ਫਲ ਸਾਨੂੰ ਇੱਕ ਪੂਰੇ ਸਤਿਗੁਰੂ ਦੀ ਸੇਵਾ ਕਰਨ ਦੇ ਨਾਲ ਹੀ ਮਿਲ ਜਾਂਦਾ ਹੈ। ਬਾਰਾਂ ਸੌ ਸੱਠ ਅੰਗ ਤੇ ਬਾਰਾਂ ਸੌ ਸੱਠ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਦੁੱਖ ਦਰਦ ਦੁੱਖ ਦਰਦ ਬਿਨਸੇ ਭਵ ਸਾਗਰ, ਸਤਿਗੁਰੂ ਕੀ ਮੂਰਤ ਹਿਰਦੇ ਵਸਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਸਾਨੂੰ ਦਰਸ਼ਨ ਕਰਾਉਂਦਾ ਹੈ, ਜੇਕਰ ਅਸੀਂ ਉਸ ਪੂਰੇ ਸਤਿਗੁਰੂ ਨੂੰ ਹਰ ਵਕਤ ਯਾਦ ਰੱਖਦੇ ਹਾਂ ਤੇ ਉਸ ਦੀ ਮੂਰਤ ਨੂੰ ਹਰ ਸਮੇਂ ਆਪਣੇ ਮਨ ਦੇ ਵਿੱਚ ਵਸਾ ਕੇ ਰੱਖਦੇ ਹਾਂ, ਤਾਂ ਸਾਡੇ ਸਭ ਤਰ੍ਹਾਂ ਦੇ ਦੁੱਖ ਹੀ ਦੂਰ ਹੋ ਜਾਂਦੇ ਹਨ। ਬਾਰਾਂ ਸੌ ਅਠਾਨਵੇਂ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਜਾਂ ਕੋ ਚੀਤ ਆਵੇ ਗੁਰੂ ਆਪਣਾ, ਤਾਂ ਕੋ ਦੁੱਖ ਨਹੀਂ ਤਿਲ ਸੁਪਨਾ। ਬਾਰਾਂ ਸੌ ਅਠਾਨਵੇਂ ਅੰਗ ਤੇ ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਜਾਂ ਕੋ ਚੀਤ ਆਵੇ ਗੁਰੂ ਆਪਣਾ, ਤਾਂ ਕੋ ਦੂਖ ਨਹੀਂ ਤਿਲ ਸੁਪਨਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜੋ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ, ਜੋ ਇਨਸਾਨ ਉਸ ਪੂਰੇ ਗੁਰੂ ਨੂੰ ਆਪਣੇ ਹਰ ਕੰਮ ਕਰਦੇ ਹੋਏ ਹਰ ਸਮੇਂ ਹੀ ਆਪਣੇ ਮਨ ਦੇ ਵਿੱਚ ਵਸਾ ਕੇ ਰੱਖਦੇ ਹਨ, ਉਹਨਾਂ ਨੂੰ ਫਿਰ ਕਦੇ ਸੁਪਨੇ ਦੇ ਵਿੱਚ ਵੀ ਦੁੱਖ ਨਹੀਂ ਲੱਗਦਾ ਹੈ। ਜੋ ਇਨਸਾਨ ਜੋ ਇਨਸਾਨ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ, ਪੂਰਨ ਸੰਤ, ਸਾਧੂ ਸਤਿਗੁਰੂ ਦੀ ਸੰਗਤ ਤੇ ਸੇਵਾ ਨਹੀਂ ਕਰਦੇ, ਸਾਡੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਫਟਕਾਰਾਂ ਵੀ ਪਾਈਆਂ ਹਨ। ਦਸ ਸੌ ਪੰਤਾਲੀ ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਸਤਿਗੁਰੂ ਸੇਵਨ ਸੇ ਜਨ ਸਾਚੇ, ਮਨਮੁਖ ਸੇਵਨ ਜਾਣਨ ਕਾਚੇ। ਸਤਿਗੁਰੂ ਸੇਵਨ ਸੇ ਜਨ ਸਾਚੇ, ਮਨਮੁਖ ਸੇਵਨ ਜਾਣਨ ਕਾਚੇ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਇੱਕ ਪੂਰੇ ਸਤਿਗੁਰੂ ਦੀ ਸੇਵਾ ਕਰਦੇ ਹਨ ਉਹ ਮਨੁੱਖ ਹੀ ਸੱਚੇ ਹਨ, ਤੇ ਜੋ ਉਸ ਪੂਰੇ ਸਤਿਗੁਰੂ ਦੀ ਸੇਵਾ ਨਹੀਂ ਕਰਦੇ ਉਹ ਮਨੁੱਖ ਮਨਮੁਖ ਵੀ ਹਨ, ਉਹ ਮਨੁੱਖ ਮਨਮੁਖ ਵੀ ਹਨ ਤੇ ਉਹ ਕੱਚੇ ਹਨ। ਸਤਿਗੁਰੂ ਸੇਵਨ ਸੇ ਜਨ ਸਾਚੇ, ਮਨਮੁਖ ਸੇਵਨ ਜਾਣਨ ਸਾਚੇ। ਇਕਹੱਤਰ ਅੰਗ ਤੇ ਦਸਮ ਗ੍ਰੰਥ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਸੰਤ ਸੇਵਾ ਹੈ ਜੋ ਨਰ ਤਿਆਗੀ, ਦੂਖ ਭੂਖ ਰਹੇ ਤਿਨ ਕੋ ਲਾਗੀ, ਜਗਤ ਵਿਖੇ ਕੋਈ ਕਾਮ ਨ ਸਰਹੀ, ਅੰਤ ਨਰਕ ਕੁੰਡ ਮੇ ਪਰਹੀ। ਸੰਤ ਸੇਵਾ ਹੈ ਜੋ ਨਰ ਤਿਆਗੀ, ਦੂਖ ਭੂਖ ਤਿਨ ਕੋ ਰਹੇ ਲਾਗੀ, ਜਗਤ ਵਿਖੇ ਕੋਈ ਕਾਮ ਨ ਸਰਹੀ, ਅੰਤ ਨਰਕ ਕੁੰਡ ਮੇ ਪਰਹੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਮ ਗ੍ਰੰਥ ਦੇ ਵਿੱਚ ਇਕਹੱਤਰ ਅੰਗ ਤੇ ਲਿਖਦੇ ਹਨ ਕਿ ਜਿਸ ਇਨਸਾਨ ਨੇ ਇੱਕ ਪੂਰੇ ਸੰਤ ਦੀ ਸੇਵਾ ਨਹੀਂ ਕੀਤੀ, ਉਸ ਨੂੰ ਚੁਰਾਸੀ ਲੱਖ ਜੂਨਾਂ ਦਾ ਸਦਾ ਹੀ ਦੁੱਖ ਲੱਗਾ ਰਹਿੰਦਾ ਹੈ, ਤੇ ਨਾ ਹੀ ਉਹਦੀ ਉਸ ਦੀ ਤ੍ਰਿਸ਼ਨਾ ਮਿਟਦੀ ਹੈ ਤੇ ਨਾ ਹੀ ਉਸ ਦੀ ਭੁੱਖ ਮਿਟਦੀ ਹੈ। ਜਗਤ ਵਿਖੇ ਕੋਈ ਕਾਮ ਨਾ ਸਰਹੀ, ਨ ਅੰਤੇ ਨਰਕ ਕੁੰਡ ਮੇ ਪਰ ਪਰਹੀ। ਉਸ ਇਨਸਾਨ ਦੀ ਜੋ ਇਨਸਾਨ ਇੱਕ ਪੂਰੇ ਸੰਤਾਂ ਦੀ ਸੇਵਾ ਨਹੀਂ ਕਰਦਾ ਹੈ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਉਸ ਇਨਸਾਨ ਦੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ ਤੇ ਉਹ ਇਨਸਾਨ ਆਖਰ ਨੂੰ ਨਰਕਾਂ ਦੇ ਵਿੱਚ ਹੀ ਜਾ ਡਿੱਗਦਾ ਹੈ। ਅੱਗੇ ਇੱਕ ਸੌ ਗਿਆਰਾਂ ਸੌ ਇਕੱਤੀ ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਧਿਰਗ ਧਿਰਗ ਮਨਮੁਖ ਜਨਮ ਗਵਾਇਆ, ਧਿਰਗ ਧਿਰਗ ਮਨਮੁਖ ਜਨਮ ਗਵਾਇਆ, ਗੁਰ ਪੂਰੇ ਕੀ ਸੇਵ ਨਾ ਕੀਨੀ, ਹਰ ਕਾ ਨਾਮ ਨਾ ਭਾਇਆ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਸ ਇਨਸਾਨ ਨੇ ਇੱਕ ਪੂਰੇ ਗੁਰੂ ਦੀ ਸੇਵਾ ਨਹੀਂ ਕੀਤੀ ਤੇ ਉਹਨਾਂ ਤੋਂ ਸੱਚਾ ਨਾਮ ਪ੍ਰਾਪਤ ਕਰਕੇ ਉਸ ਨਾਮ ਦਾ ਸਿਮਰਨ ਨਹੀਂ ਕੀਤਾ, ਉਹ ਇਨਸਾਨ ਮਨਮੁਖ ਹੈ, ਉਹ ਇਨਸਾਨ ਮਨਮੁਖ ਹੈ ਤੇ ਉਹ ਇਨਸਾਨ ਇਸ ਦੁਨੀਆ ਤੋਂ ਆਪਣਾ ਸਾਰਾ ਹੀ ਜੀਵਨ ਗਵਾ ਕੇ ਜਾਂਦਾ ਹੈ ਤੇ ਉਸ ਇਨਸਾਨ ਦੇ ਸੌ ਸੌ ਵਾਰ ਫਿੱਟ ਲਾਹਨਤ ਹੈ। ਧਿਰਗ ਧਿਰਗ ਮਨਮੁਖ ਜਨਮ ਗਵਾਇਆ, ਗੁਰ ਪੂਰੇ ਕੀ ਸੇਵ ਨ ਕੀਨੀ, ਹਰ ਕਾ ਨਾਮ ਨਾ ਭਾਇਆ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਸ ਨੇ ਇੱਕ ਪੂਰੇ ਸੰਤ ਦੀ ਸੇਵਾ ਨਹੀਂ ਕੀਤੀ, ਉਹਨਾਂ ਤੋਂ ਨਾਮ ਪ੍ਰਾਪਤ ਕਰਕੇ ਉਸ ਨਾਮ ਦਾ ਸਿਮਰਨ ਨਹੀਂ ਕੀਤਾ, ਉਹ ਇਨਸਾਨ ਮਨਮੁਖ ਹੈ ਤੇ ਉਹ ਮਨਮੁਖ ਇਨਸਾਨ ਇਸ ਜਹਾਨ ਤੋਂ ਆਪਣਾ ਸਾਰਾ ਜਨਮ ਹੀ ਗਵਾ ਕੇ ਜਾਂਦਾ ਹੈ ਤੇ ਇਹ ਤੇ ਅਜਿਹੇ ਇਨਸਾਨ ਦੇ ਤੇ ਅਜਿਹੇ ਇਨਸਾਨ ਦੇ ਸੌ ਸੌ ਵਾਰ ਫਿੱਟ ਲਾਹਨਤ ਹੈ। ਪੰਜ ਸੌ ਉਣਾਨਵੇਂ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰੂ ਕੀ ਸੇਵ ਨਾ ਕੀਨੀਆਂ, ਹਰ ਨਾਮ ਨਾ ਲੱਗੋ ਪਿਆਰ, ਮਤ ਜਾਣੋ ਉਹ ਜੀਵੰਦੇ, ਉਹ ਆਪ ਮਾਰੇ ਕਰਤਾਰ। ਸਤਿਗੁਰੂ ਕੀ ਸੇਵ ਨਾ ਕੀਨੀਆਂ, ਹਰ ਨਾਮ ਨਾ ਲੱਗੋ ਪਿਆਰ, ਮਤ ਜਾਣੋ ਉਹ ਜੀਵੰਦੇ, ਉਹ ਆਪ ਮਾਰੇ ਕਰਤਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਨੇ ਇੱਕ ਪੂਰੇ ਸਤਿਗੁਰੂ ਦੀ ਸੇਵਾ ਨਹੀਂ ਕੀਤੀ ਤੇ ਉਹਨਾਂ ਤੋਂ ਨਾਮ ਪ੍ਰਾਪਤ ਕਰਕੇ ਉਹ ਈਸ਼ਵਰ ਦਾ ਨਾਮ ਨਹੀਂ ਜਪਿਆ, ਉਹਨਾਂ ਨੂੰ ਜਿਉਂਦੇ ਮਤ ਸਮਝੋ, ਉਹਨਾਂ ਨੂੰ ਜਿਉਂਦੇ ਮਤ ਸਮਝੋ, ਉਹ ਤਾਂ ਈਸ਼ਵਰ ਦੇ ਵੱਲੋਂ ਪਹਿਲਾਂ ਹੀ ਮਰੇ ਹੋਏ ਹਨ। ਸਤਿਗੁਰ ਕੀ ਸੇਵ ਨਾ ਕੀਨੀਆਂ, ਹਰ ਨਾਮ ਨਾ ਲੱਗੋ ਪਿਆਰ, ਮਤ ਜਾਣੋ ਉਹ ਜੀਵੰਦੇ, ਉਹ ਆਪ ਮਾਰੇ ਕਰਤਾਰ। ਚੌਂਤੀ ਅੰਗ ਤੇ ਚੌਂਤੀ ਅੰਗ ਤੇ ਗੁਰਬਾਣੀ ਦੇ ਵਿੱਚ ਤੀਜੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਜਿਨੀ ਪੁਰਖੀ ਸਤਿਗੁਰੂ ਨਾ ਸੇਵਿਓ, ਸੇ ਦੁਖੀਏ ਜੁਗ ਚਾਰ। ਜਿਨੀ ਪੁਰਖੀ ਸਤਿਗੁਰੂ ਨਾ ਸੇਵਿਓ, ਸੇ ਦੁਖੀਏ ਜੁਗ ਚਾਰ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਨ੍ਹਾਂ ਇਨਸਾਨਾਂ ਨੇ ਕਿ ਜਿਨ੍ਹਾਂ ਇਨਸਾਨਾਂ ਨੇ ਅਜੇ ਤੱਕ ਇੱਕ ਪੂਰੇ ਸਤਿਗੁਰੂ ਦੀ ਸੇਵਾ ਨਹੀਂ ਕੀਤੀ, ਉਹ ਚਾਰੇ ਯੁੱਗਾਂ ਦੇ ਵਿੱਚ ਹੀ ਦੁਖੀ ਰਹਿੰਦੇ ਹਨ। ਭਾਵ ਉਹਨਾਂ ਨੂੰ ਕਦੇ ਵੀ ਸੁੱਖ ਨਹੀਂ ਮਿਲਦਾ ਹੈ, ਉਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਹੀ ਭਟਕਦੇ ਰਹਿੰਦੇ ਹਨ। ਇੱਕ ਸੌ ਪੰਦਰਾਂ ਅੰਗ ਤੇ ਤੀਜੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਸਤਿਗੁਰੂ ਨਾ ਸੇਵੇ ਮੂਰਖ ਅੰਧ ਗਵਾਰਾ, ਫਿਰ ਉਹ ਕਿੱਥੋਂ ਪਾਇਨ ਮੋਖ ਦੁਆਰਾ। ਸਤਿਗੁਰੂ ਨਾ ਸੇਵੇ ਮੂਰਖ ਅੰਧ ਗਵਾਰਾ, ਫਿਰ ਉਹ ਕਿੱਥੋਂ ਪਾਇਨ ਮੋਖ ਦੁਆਰਾ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਇਨਸਾਨ ਇੱਕ ਪੂਰੇ ਸਤਿਗੁਰੂ ਦੀ ਸੇਵਾ ਨਹੀਂ ਕਰਦੇ, ਉਹ ਮੂਰਖ ਵੀ ਹਨ, ਉਹ ਅੰਨ੍ਹੇ ਵੀ ਹਨ ਤੇ ਉਹ ਗਵਾਰ ਵੀ ਹਨ।
ਉਹਨਾਂ ਨੂੰ ਕਦੇ ਵੀ ਮੁਕਤੀ ਨਹੀਂ ਮਿਲਦੀ ਹੈ। ਸਤਿਗੁਰੂ ਨਾ ਸੇਵੇ ਮੂਰਖ ਅੰਧ ਗਵਾਰਾ, ਫਿਰ ਉਹ ਕਿੱਥੋਂ ਪਾਇਨ ਮੋਖ ਦੁਬਾਰਾ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੋ ਇਨਸਾਨ ਇੱਕ ਪੂਰੇ ਸਤਿਗੁਰੂ ਦੀ ਸੇਵਾ ਨਹੀਂ ਕਰਦੇ, ਉਹ ਮੂਰਖ ਵੀ ਹਨ, ਉਹ ਅੰਨ੍ਹੇ ਵੀ ਹਨ ਤੇ ਉਹ ਗਵਾਰ ਵੀ ਹਨ। ਫਿਰ ਉਹ ਕਿੱਥੋਂ ਪਾਇਨ ਮੋਖ ਦੁਬਾਰਾ, ਉਹਨਾਂ ਨੂੰ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਹੁੰਦੀ ਹੈ। ਮਰ ਮਰ ਜੰਮੇ ਫਿਰ ਫਿਰ ਆਵੇ, ਜਮਦਰ ਚੋਟਾਂ ਖਾਵਣਿਆ। ਉਹ ਇਨਸਾਨ ਉਹ ਇਨਸਾਨ ਚੁਰਾਸੀ ਲੱਖ ਜੂਨਾਂ ਦੇ ਵਿੱਚ ਵਾਰ-ਵਾਰ ਵਾਰ-ਵਾਰ ਜੰਮਦੇ ਮਰਦੇ ਰਹਿੰਦੇ ਹਨ ਤੇ ਵਾਰ-ਵਾਰ ਜਮਾਂ ਦੀਆਂ ਮਾਰਾਂ ਖਾਂਦੇ ਹਨ। ਮਰ ਮਰ ਜੰਮੇ ਫਿਰ ਫਿਰ ਆਵੇ, ਜਮਦਰ ਚੋਟਾਂ ਖਾਵਣਿਆ। ਉਹ ਇਨਸਾਨ ਚੁਰਾਸੀ ਲੱਖ ਜੂਨਾਂ ਦੇ ਵਿੱਚ ਵਾਰ-ਵਾਰ ਜੰਮਦੇ ਮਰਦੇ ਰਹਿੰਦੇ ਹਨ ਤੇ ਜਮਾਂ ਦੀਆਂ ਬਹੁਤ ਹੀ ਭੈੜੀਆਂ ਮਾਰਾਂ ਖਾਂਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਗੁਰੂਆਂ ਦੇ ਹੁਕਮ ਅਨੁਸਾਰ ਅਸੀਂ ਆਪਣੇ ਗੁਰੂਆਂ ਦੇ ਹੁਕਮ ਅਨੁਸਾਰ ਇੱਕ ਪੂਰੇ ਸੰਤ ਸਾਧੂ ਸਤਿਗੁਰੂ ਦੀ ਸੇਵਾ ਕਰਕੇ ਆਪਣਾ ਬਹੁਤ ਹੀ ਦੁਰਲੱਭ ਮਨੁੱਖਾ ਜੀਵਨ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।